ਇਹ ਹੱਥ ਹੁਣ ਚੱਲਦਾ ਨਹੀਂ ਹੈਗਾ। ਕਿਸੇ ਟਾਈਮ ਇਸ ਹੱਥ ਨਾਲ ਤਬਲਾ ਵਜਾਉਂਦੇ ਸੀਗੇ ਗੁਰੂ ਘਰ 'ਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਮੁੱਖ ਹੋ ਕੇ।
ਯਾਰ ਯਾਰ ਦੋਸਤ ਹੈਗੇ ਜੀ ਜ- ਜਿਹੜੇ ਯਾਰ, ਹਾਂਜੀ, ਹਾਂ ਹਾਂ ਉਹਨਾਂ ਨੇ ਸਾਰੇ।
ਯਾਰ ਦੋਸਤਾਂ ਨੇ ਜੋ ਉਸ ਟਾਈਮ ਗੁਰੂ ਘਰਾਂ 'ਚ ਸੇਵਾ 'ਚ ਬਣੇ, ਉਹਨਾਂ ਨੇ ਕੀਤੀ, ਕਮੇਟੀਆਂ ਨੇ ਬਿਲਕੁਲ ਨਹੀਂ ਕੀਤੀ। ਸੰਗਤ ਜੀ, ਬਹੁਤ ਇੰਪੋਰਟੈਂਟ ਸੇਵਾ ਹੈ। ਕਿਉਂ? ਕਿਉਂਕਿ ਭਾਈ ਸਾਹਿਬ ਜੀ ਹੁਣੀ ਗੁਰੂ ਘਰਾਂ ਦੇ ਵਿੱਚ ਤਬਲੇ ਦੀ, ਕੀਰਤਨੀ ਸਿੰਘਾਂ ਦੇ ਨਾਲ ਤਬਲੇ ਦੀ ਸੇਵਾ ਕਰਦੇ ਰਹੇ ਹਨ। ਚਾਲੀ ਸਾਲ ਰੁਦਰਪੁਰ ਉੱਤਰਾਖੰਡ ਦੇ ਵਿੱਚ ਇਹਨਾਂ ਨੇ, ਪਿਤਾ ਜੀ ਨੇ ਉੱਥੇ ਗੁਰੂ ਘਰ ਦੇ ਵਿੱਚ ਸੇਵਾ ਕੀਤੀ ਹੈ ਨਾ।
ਹਾਂਜੀ।
ਦੂਜੀ ਪੀੜ੍ਹੀ ਨੇ ਵੀ ਪੌਂਟਾ ਸਾਹਿਬ ਤੋਂ ਲੈ ਕੇ ਐਸਜੀਪੀਸੀ ਦੇ ਅੰਡਰ ਆਂਦਾ ਹੈ ਅੰਬ ਸਾਹਿਬ, ਇੱਥੇ ਸਾਰੇ ਗੁਰੂ ਘਰਾਂ 'ਚ ਬਹੁਤ ਸੇਵਾਵਾਂ ਕੀਤੀਆਂ ਨੇ। ਅੱਜ ਮਾਰੇ ਮਾਰੇ ਫਿਰ ਰਹੇ। ਇਹ ਸਾਡੇ ਹਾਲ ਨੇ। ਜ਼ਰੂਰ ਸਾਡਾ ਸ਼ਬਦ ਅੱਗੇ ਤੱਕ ਪਹੁੰਚਾਓ। ਹੁਣ ਜਦ ਤੁਸੀਂ ਬਿਮਾਰ ਪਏ ਹੋ, ਪੌਂਟਾ ਸਾਹਿਬ ਦੀ ਕਮੇਟੀ ਹੋਵੇ ਭਾਵੇਂ ਅੰਬ ਸਾਹਿਬ ਦੀ ਕਮੇਟੀ ਹੋਵੇ, ਕਿਸੇ ਨੇ ਉੱਤੇ ਸਿੰਘਾਂ ਨੇ, ਕਮੇਟੀਆਂ ਨੇ ਸਾਰ ਨਹੀਂ ਲਈ ਤੁਹਾਡੀ?
ਹਾਂਜੀ। ਇਹ ਰੋਜ਼ ਸਾਡੀ ਮੈਂ ਮੈਂ ਹੈ- ਹੈ- ਹੈਦਰਾਬਾਦ।
ਹਾਂ,
ਤਾਂ ਥੋੜੀ ਬਹੁਤ ਸੇਵਾ ਜਿ- ਜਿਹੜੇ ਮੇ- ਮੇਰੇ ਯਾਰ ਦੋਸਤ ਹੈਗੇ ਸੀ, ਉਹ ਉਹ ਰੁਦਰਪੁਰ ਵਾਲੇ ਨੇ ਕੀਤੀ ਹੈ।
ਉਹੀ ਕਰਦੇ ਰਹੇ ਆ। ਉੱਥੇ ਉਹਨਾਂ ਰੁਦਰਪੁਰ ਵਾਲਿਆਂ ਨੇ ਕੀਤੀ, ਹੋਰ ਕਿਸੇ ਨੇ ਨਹੀਂ ਕੀਤੀ।
ਯਾਰ ਯਾਰ ਦੋਸਤ ਹੈਗੇ ਜੀ ਜ- ਜਿਹੜੇ ਯਾਰ, ਹਾਂਜੀ, ਹਾਂ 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 ਉਹ ਸਾਰੇ।
ਯਾਰ ਦੋਸਤਾਂ ਨੇ ਜੋ ਉਸ ਟਾਈਮ ਗੁਰੂ ਘਰਾਂ 'ਚ ਸੇਵਾ 'ਚ ਬਣੇ, ਉਹਨਾਂ ਨੇ ਕੀਤੀ, ਕਮੇਟੀਆਂ ਨੇ ਬਿਲਕੁਲ ਨਹੀਂ ਕੀਤੀ।
ਕਮੇਟੀ ਉਹ ਥੋੜੀ ਬਹੁਤ ਕੀਤੀ, ਪ- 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 ਦਸ ਹਜ਼ਾਰ ਦੀ ਸੇਵਾ ਕੀਤੀ ਹੈ ਵੈਸੇ।
ਇਹ ਹੱਥ ਹੁਣ ਚੱਲਦਾ ਨਹੀਂ ਹੈਗਾ। ਕਿਸੇ ਟਾਈਮ ਇਸ ਹੱਥ ਨਾਲ ਤਬਲਾ ਵਜਾਉਂਦੇ ਸੀਗੇ ਗੁਰੂ ਘਰ 'ਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਮੁੱਖ ਹੋ ਕੇ। ਅੱਜ ਇਹ ਹੱਥ ਚੱਲਦਾ ਨਹੀਂ ਹੈ। ਡਾਕਟਰ ਸਾਹਿਬ, ਮਾੜਾ ਜਿਹਾ ਅੱਗੇ ਆਇਓ ਪਲੀਜ਼। ਪੈਰਾਲਾਈਜ਼ਡ ਹੈ। ਤੁਸੀਂ ਜਾਣਦੇ ਹੋ ਕਿੱਥੇ ਖੜੇ ਆ। ਤੀਜਾ ਫਲੋਰ ਬਣ ਰਿਹਾ, ਤੁਹਾਨੂੰ ਸੰਗਤ ਦੇ ਸਹਿਯੋਗ ਦੀ ਲੋੜ ਰਹਿੰਦੀ ਹੈ। S H S G centre Kharar ਦੇ ਨੇੜੇ ਜ਼ਿਲ੍ਹਾ ਮੋਹਾਲੀ ਦੇ ਵਿੱਚ ਚੱਲਦਾ ਹੈ, ਜਿੱਥੇ ਸਾਰੀ ਸੇਵਾ ਨਿਸ਼ੁਲਕ ਚੱਲਦੀ ਹੈ। ਜਿਹੜੇ ਰੀੜ੍ਹ ਦੀ ਹੱਡੀ ਦੇ ਟੁੱਟੇ ਹੋਏ ਮਰੀਜ਼ ਹੁੰਦੇ ਆ, ਡੂੰਘੇ ਡੂੰਘੇ ਜ਼ਖਮਾਂ ਦੇ ਵਿੱਚ ਹੁੰਦੇ ਆ, ਸਾਡੇ ਵੀਡੀਓ ਤੁਸੀਂ ਸਾਂਝੇ ਕਰਦੇ ਰਹਿੰਦੇ ਹੋ। ਇਨਸਾਨੀਅਤ ਦੇ ਨਾਤੇ ਵੀਡੀਓ ਜ਼ਰੂਰ ਸਾਂਝੇ ਕਰਿਓ। ਲੋਕ ਅਧਰੰਗ ਤੋਂ, ਹਾਫ ਪੈਰਾਲਾਈਜ਼ ਤੋਂ, ਸਪਾਈਨਲ ਕਾਰਡ, ਰੀੜ੍ਹ ਦੀ ਹੱਡੀ ਜਿਹਨੇ ਟੁੱਟੀ ਹੋਈ ਹੈ, ਜ਼ਖਮਾਂ ਦੇ ਵਿੱਚ ਨੇ, ਕਮਰਿਆਂ 'ਚ ਬੰਦ ਨੇ, ਬਹੁਤ ਤੰਗ ਨੇ, ਉਹਨਾਂ ਪੇਸ਼ੈਂਟਾਂ ਦੀ ਸੇਵਾ ਸਹਿਯੋਗ ਨਿਸ਼ੁਲਕ, ਟੋਟਲੀ ਫ੍ਰੀ ਆਫ ਕਾਸਟ ਚੱਲਦਾ ਹੈ। ਡਾਕਟਰ ਸਾਹਿਬ, ਕੀਰਤਨੀ ਸਿੰਘ ਦੇ ਨਾਲ ਤਬਲਾ ਵਜਾਉਂਦੇ ਰਹੇ ਹੈ। ਹਾਫ ਪੈਰਾਲਾਈਜ਼ ਦਾ ਹੱਥ ਦਿਖਾਇਓ।
ਇਹ ਚਾਰ ਇਹ
ਪਤਾ ਹੈ, ਦੋ ਬੇਟੀਆਂ ਨੇ, ਇੱਕ ਬੇਟਾ ਹੈ, ਪਤਨੀ ਹੈ, ਅੱਠ ਸਾਲ ਹੋ ਗਿਆ, ਕਿਸੇ ਨੇ ਨਹੀਂ ਪੁੱਛਿਆ।
ਅੱਠ ਮਹੀਨੇ ਹੋਏ ਸੀ। ਇਹ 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 ਅੱਠ ਮਹੀਨੇ ਹੋਏ।
ਮਾਰੇ ਮਾਰੇ ਫਿਰ ਰਹੇ ਹੈ। ਬੜੇ ਤੰਗ ਹੋ ਕੇ ਲੁਧਿਆਣੇ ਵੀ ਰਹੇ। ਉੱਥੇ ਇੱਕ ਬਹੁਤ ਵੱਡੀ ਆਪਣੀ ਇੱਕ ਆਰਗੇਨਾਈਜੇਸ਼ਨ ਚੱਲਦੀ ਹੈ, ਆਪਾਂ ਨਾਮ ਲੈ ਕੇ ਨਹੀਂ ਗੱਲ ਕਰਾਂਗੇ, ਠੀਕ ਨਹੀਂ ਲੱਗਦਾ। ਉੱਥੇ ਵੀ ਰਹੇ, ਬਟ ਉਹਨਾਂ ਨੇ ਜਵਾਬ ਦੇਤਾ। ਉਹ ਉਹਨਾਂ ਦੀ ਉਹ ਜਾਣਦੇ ਹੋਣਗੇ ਕਿਉਂ ਦੇਤਾ। ਲੁਧਿਆਣੇ ਦੀ ਸੰਸਥਾ ਹੈ ਨਾ, ਤੇ ਉਹਨਾਂ ਦਾ ਉਹ ਜਾਣਦੇ ਹੋਣਗੇ ਕਿਉਂ ਦੇਤਾ। ਬਟ ਕਿਉਂਕਿ ਆਪਾਂ ਹਾਫ ਪੈਰਾਲਾਈਜ਼ ਦੀ ਅਧਰੰਗ ਦੇ ਮਰੀਜ਼ਾਂ ਦੀ ਸੇਵਾ ਸਹਿਯੋਗ ਕਰਦੇ ਆ ਤੇ ਇਹ ਪਰਮਾਨੈਂਟ ਸਾਡੇ ਨਾਲ ਰਹਿਣ ਵਾਲੇ ਆ, ਹਨਾ। ਬਸ ਮਰਿਆਦਾ ਦੇ ਵਿੱਚ ਸੇਵਾ ਚੱਲਦੀ ਹੈ, ਰੂਲਸ ਐਂਡ ਰੈਗੂਲੇਸ਼ਨ ਦੇ ਵਿੱਚ ਚੱਲਦੀ ਹੈ।
ਇਹ ਪੈਰ ਨਹੀਂ ਕਰ
ਇਹਨਾਂ ਦੇ ਹੱਥ ਔਰ ਪੈਰ ਤੁਸੀਂ ਦੇਖ ਪਾ ਰਹੇ ਹੋ ਕਿੰਨਾ ਕੁ ਚੱਲੇ ਆ, ਅੱਗੇ ਤੁਸੀਂ ਕਿੰਨਾ ਕੁ ਕਰ ਪਾਵਾਂਗੇ। ਅਧਰੰਗ ਦੇ ਮਰੀਜ਼ਾਂ ਨੂੰ, ਹਾਫ ਪੈਰਾਲਾਈਜ਼ ਨਾਲ ਲੱਖਾਂ ਮਰੀਜ਼ ਪਏ ਨੇ, ਲੱਖਾਂ। ਉਹਨਾਂ ਦੀ ਮਦਦ ਲਈ, ਉਹਨਾਂ ਦੀ ਸਹਾਇਤਾ ਲਈ ਵੀਡੀਓ ਜ਼ਰੂਰ ਸਾਂਝਾ ਕਰ ਦਿਓ ਜੇ ਤੁਸੀਂ ਪੇਸ਼ੈਂਟਾਂ ਦੀ ਜ਼ਿੰਦਗੀ ਬਚਾਉਣ ਦੇ ਵਿੱਚ ਸਿੱਧਾ ਸਹਿਯੋਗ ਪਾਉਣਾ ਚਾਹੁੰਦੇ ਹੋ। ਵੀਡੀਓ ਥੋੜਾ ਲੰਬਾ ਹੋ ਰਿਹਾ, ਪਲੀਜ਼ ਸਾਂਝੇ ਕਰਿਓ ਵੀਡੀਓ, ਦੇਖੋ ਜ਼ਰੂਰ। ਲੋਕ ਅਧਰੰਗ ਦੇ ਠੀਕ ਹੋ ਰਹੇ ਆ। ਕੱਲ੍ਹ ਸ਼ਾਮ ਨੂੰ ਇੱਕ ਪੇਸ਼ੈਂਟ ਠੀਕ ਹੋ ਕੇ ਗਿਆ ਜਿਹਨੂੰ ਡਾਕਟਰ ਨੇ ਕਿਹਾ ਸੀਗਾ ਕਿ ਲੱਖ ਰੁਪਏ ਦਾ ਆਪਰੇਸ਼ਨ ਹੋਏਗਾ, ਪਚਾਨਵੇਂ ਪਰਸੈਂਟ ਠੀਕ ਹੋ ਕੇ ਗਿਆ, ਤੁਰਦਾ ਫਿਰਦਾ ਸਿਰਫ ਵੀਹ ਦਿਨ ਦੇ ਵਿੱਚ। ਉਸ ਤੋਂ ਪਹਿਲਾਂ ਨੌਂ ਦਿਨ ਦੇ ਵਿੱਚ ਡਾਕਟਰ ਸਾਹਿਬ ਨੇ ਠੀਕ ਕੀਤਾ ਹੈ। ਤੁਹਾਡੇ ਤੋਂ ਸਹਿਯੋਗ ਮੰਗਦੇ ਹਾਂ, ਆਨਲਾਈਨ ਸੇਵਾ ਜ਼ਰੂਰ ਕਰਿਓ ਕਿਉਂਕਿ ਅਸੀਂ ਔਰ ਤੁਸੀਂ ਇੱਕ ਟੀਮ ਦੀ ਤਰ੍ਹਾਂ ਕੰਮ ਕਰਦੇ ਹਾਂ ਜੀ। ਡਾਕਟਰ ਸਾਹਿਬ, ਕਿਆ ਲੱਗਦਾ ਹੈ ਆਪਾਂ ਕਿਆ ਮਦਦ ਕਰ ਪਾਵਾਂਗੇ? ਹਾਫ ਪੈਰਾਲਾਈਜ਼ ਹੋ ਚੁੱਕੇ ਹਾਂ, ਤੁਸੀਂ ਦੱਸੋ ਜੀ ਤੁਹਾਡੇ ਵੱਲੋਂ ਕਿਆ ਪਾਰਟਿਸਿਪੇਸ਼ਨ ਰਹੇਗੀ ਸੇਵਾ ਦੇ ਵਿੱਚ?
ਫੈਮਿਲੀ ਕੋਈ ਸਾਥ ਨਹੀਂ ਦਿੰਦੀ। ਅਹ ਮਹਾਰਾਜ ਕਹਿੰਦੇ ਆ, ਸੁਖ ਮੈਂ ਆਨ ਬਹੁਤ ਮਿਲ ਬੈਠ ਰਹੇ ਚੌ ਦਿਸ ਘੇਰੈ, ਵਿਪਤ ਪਰੀ ਸਭ ਹੀ ਸੰਗ ਛਾਡਤ ਕਹੂ ਨਾ ਆਵਤ ਨੇਰੇ। ਐਦਾਂ ਦੀ ਜਦੋਂ ਕੰਡੀਸ਼ਨ ਹੋ ਜਾਂਦੀ ਹੈ ਨਾ ਜੀ,
ਮੈਂ ਮਾਫੀ ਚਾਹੂੰਗਾ, ਮੇਰੇ ਵਰਗਾ ਮੂਰਖ ਵੀ ਔਰ ਸੰਗਤ ਚੋਂ ਬਹੁਤ ਸਾਰੇ ਨਾਦਾਨ ਲੋਕ ਹੋਣਗੇ ਜੋ ਇਸ ਤੁਕ ਦੀ ਵਿਆਖਿਆ ਨਹੀਂ ਸਮਝ ਪਾਉਂਦੇ। ਕਿਰਪਾ ਕਰਕੇ ਸਰਲ ਸ਼ਬਦਾਂ 'ਚ ਉਹ ਵੀ ਦੱਸ ਦਿਓ ਜੋ ਮਹਾਰਾਜ ਸਾਨੂੰ ਸਮਝਾਉਣਾ ਚਾਹ ਰਹੇ ਆ।
ਅਹ ਮਹਾਰਾਜ ਸਾਨੂੰ ਕਹਿੰਦੇ ਆ ਕਿ ਜਦੋਂ ਆਪਣੇ ਕੋਲ ਸਾਰੀ ਸੁੱਖ ਸਹੂਲਤਾਂ ਹੁੰਦੀਆਂ, ਫਿਰ ਤਾਂ ਸਾਰੇ ਹੀ ਭਾਵੇਂ ਆਂਢੀ ਗੁਆਂਢੀ ਆ, ਕੋਈ ਦੂਰ ਦਾ ਰਿਸ਼ਤੇਦਾਰ ਵੀ ਸਾਨੂੰ ਫਿਰ ਸਤਿ ਸ਼੍ਰੀ ਅਕਾਲ ਬੁਲਾਉਂਦਾ ਹੈ ਨਾ। ਜਦੋਂ ਸਾਡੇ ਕੋਲ ਕੋਈ ਦੁੱਖ ਆ ਜਾਵੇ, ਫਿਰ ਆਪਣੇ ਵੀ ਸਾਡਾ ਸਾਥ ਛੱਡ ਜਾਂਦੇ ਆ। ਇਹ ਇਹੀ ਕੰਡੀਸ਼ਨ ਬਾਪੂ ਜੀ ਦੇ ਨਾਲ ਹੋਈ ਹੈ। ਬਾਪੂ ਜੀ ਨੂੰ ਪੈਰਾਲਾਈਜ਼ ਹੋ ਗਿਆ ਤੇ ਆਪਣਿਆਂ ਨੇ ਸਾਥ ਛੱਡਤਾ, ਪਰ ਅਸੀਂ ਅ, ਮਹਾਰਾਜ ਦੀ ਕਿਰਪਾ ਦੇ ਨਾਲ, ਸੰਗਤ ਦੇ ਸਹਿਯੋਗ ਦੇ ਨਾਲ ਪੂਰੀ ਕੋਸ਼ਿਸ਼ ਕਰਾਂਗੇ ਕਿ ਬਾਪੂ ਜੀ ਨੂੰ ਅ, ਜਿਵੇਂ ਪਹਿਲੇ ਇਹ ਕਰਦੇ ਸੀ, ਅ, ਤਬਲਾ ਵਜਾਉਂਦੇ ਸੀ, ਅਸੀਂ ਉੱਦਾਂ ਹੀ ਇਹਨਾਂ ਤੋਂ ਤਬਲਾ ਵਜਵਾਵਾਂਗੇ ਇੱਕ ਵਾਰੀ।
ਅੱਜ ਦਾ ਦਿਨ ਯਾਦ ਕਰ ਲਿਓ, ਵੀਡੀਓ ਦੇਖ ਰਹੇ, ਹੱਥ ਨਹੀਂ ਚੱਲਦਾ, ਤਬਲਾ ਨਹੀਂ ਵਜਾ ਸਕਦੇ, ਨਹੀਂ ਵਜਾ ਸਕਦੇ ਜੀ।
ਨਹੀਂ,
ਡਾਕਟਰ ਸਾਹਿਬ ਨੇ ਸਾਨੂੰ ਵਾਅਦਾ ਕਰਤਾ ਹੈ ਔਰ ਕਰਕੇ ਦਿਖਾਵਾਂਗੇ ਜੀ। ਕਰਤਾ ਉਹ ਹੈ, ਕਰਾਉਣਾ ਤਾਂ ਗੁਰੂ ਸਾਹਿਬ ਨੇ ਸਾਡੇ ਹੱਥੋਂ ਹੈ।
ਪੈ ਪੈਰੋਂ ਹੱਥ ਪੈ ਪੈਰ ਵੀ ਹੈ ਹੈਗਾ ਨਾ।
ਹਾਂਜੀ, ਪੈਰ ਵੀ ਹੈਗਾ।
ਕੋਈ ਗੱਲ ਨਹੀਂ ਜੀ, ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਜੀ, ਜਿੰਨਾ ਤੁਹਾਡੀ ਅ, ਮਦਦ ਕਰ ਸਕੇ ਅਸੀਂ ਵੱਧ ਤੋਂ ਵੱਧ ਕਰਾਂਗੇ।
ਲੋਕ ਬਹੁਤ ਤੰਗ, ਬਹੁਤ ਮਾਰੇ ਮਾਰੇ ਆ ਰਹੇ ਹਨ, ਬਹੁਤ ਮਾਰੇ ਮਾਰੇ। ਪਲੀਜ਼ ਸੰਗਤ ਜੀ ਸਾਡੇ ਨਾਲ ਜੁੜੋ, ਸੇਵਾ ਦੇ ਵਿੱਚ ਸਹਿਯੋਗ ਚਾਹੀਦਾ ਤੁਹਾਡਾ।
ਸਿਰ ਭੈਣ ਜੀ ਮੇਰੀ ਥੋੜ੍ਹੀ ਜਿਹੀ ਸੋਈ
ਸਾਨੂੰ ਰੇਤਾ, ਬਜਰੀ, ਸੀਮੈਂਟ ਸੰਗਤ ਭੇਜ ਰਹੀ ਹੈ ਤਾਂ ਜਾ ਕੇ ਥਰਡ ਔਰ ਫੋਰਥ ਫਲੋਰ ਦੀ ਸਾਰੀ ਉਹ ਪਾ ਰਹੀ ਹੈ।
ਦਿੱਤਾ ਮੈਨੂੰ ਭੈਣ
ਸੰਗਤ
ਕੋਈ ਗੱਲ ਨਹੀਂ,
ਥੋੜ੍ਹੀ ਹਟਣਾ
ਲਗਾਤਾਰ ਸਹਿਯੋਗ ਕਰ ਰਹੀ ਹੈ ਕੰਸਟਰਕਸ਼ਨ ਮਟੀਰੀਅਲ 'ਚ।
ਕੋਈ ਗੱਲ ਨਹੀਂ।
ਤੁਸੀਂ ਟਰਾਈ ਸਿਟੀ ਔਰ ਚੰਡੀਗੜ੍ਹ, ਮੋਹਾਲੀ ਔਰ ਪੰਚਕੂਲਾ ਤੋਂ ਖਾਸ ਕਰ ਬਿਲੋਂਗ ਕਰਦੇ ਹੋ ਤਾਂ ਪਲੀਜ਼ ਇੱਥੇ ਆ ਕੇ ਜਾਓ। ਤੁਸੀਂ ਸੋਸ਼ਲ ਮੀਡੀਆ ਤੇ ਗੂਗਲ ਤੇ ਸਿਰਫ ਤੁਸੀਂ ਆਹ ਲਿਖਣਾ Serve Humanity Serve God, ਸਾਡੇ ਸਾਰੇ ਸੋਸ਼ਲ ਮੀਡੀਆ ਹੈਂਡਲਸ ਖੁੱਲ ਜਾਂਦੇ ਆ।
ਇਹ ਕਿਆ ਪਹਿਲੇ।
ਪਲੀਜ਼ ਸਾਡੇ ਵਿੱਚ ਸਾਨੂੰ ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਰਹਿੰਦੀ ਹੈ। ਐਦਾਂ ਦੇ ਬਜ਼ੁਰਗਾਂ ਤੱਕ ਤੁਸੀਂ ਸਾਡਾ ਵੀਡੀਓਜ਼ ਹੀ ਦੇਖਿਆ ਸੀ ਨਾ ਜੀ, ਵੀਡੀਓਜ਼ ਦੇਖਿਆ ਤਾਂ ਸਾਨੂੰ ਇੱਥੇ ਪਹੁੰਚ ਪਾਏ ਆ।
ਹਾਂਜੀ, ਬਹੁਤ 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 ਮੇਰੇ ਕੋਲ ਬਹੁਤ ਭਾਰੀ ਬਹੁਤ ਸਾਰੇ ਹੈਗੇ ਆਪ ਜੀ ਦੇ, ਜਿੰਨੇ ਸੇਵਾ ਕਰਦੇ ਸਾਰਿਆਂ ਨੂੰ ਫਾਰਵਰਡ ਕਰਦਾ ਪਿਆ।
ਹਾਂ ਜੀ, ਤੁਸੀਂ ਵੀਡੀਓ ਸਾਂਝੇ ਕਰਦੇ ਹੋ ਤਾਂ ਪਹੁੰਚ ਪਾਉਂਦੇ ਹੋ। ਕਿਰਪਾ ਕਰਕੇ ਆਪ- ਆਪਣੀ ਸੇਵਾ ਜ਼ਰੂਰ ਨਿਭਾਉਂਦੇ ਰਹੋ। ਇਹਦੀ ਮਹੱਤਵਤਾ, ਇਹਦੀ ਇੰਪੋਰਟੈਂਸ ਘੱਟ ਨਾ ਆਂਕਿਓ, ਬਿਲਕੁਲ ਨਾ ਆਂਕਿਓ ਜੀ ਨਾ। ਬਹੁਤ ਜ਼ਰੂਰੀ ਸੇਵਾ ਹੈ। ਡਾਕਟਰ ਸਾਹਿਬ, ਵਾਇਦਾ ਚੱਲ ਰਿਹਾ ਆਪਾਂ ਮਰੀਜ਼ਾਂ ਦੀ ਪ੍ਰੋਪਰ ਪੂਰੀ ਸੇਵਾ ਦੱਬ ਕੇ ਤੇ ਡਾਕਟਰ ਸਾਹਿਬ ਦੇ ਭਰੋਸੇ ਮੈਂ ਤੁਹਾਨੂੰ ਹਾਂ ਕਰੀ ਜਾਂਦਾ, ਔਰ ਇਹ ਸਿਰਫ ਵੀ ਮੂੰਹ ਜ਼ਬਾਨੀ ਨਹੀਂ, ਇਹ ਕਰਕੇ ਦਿਖਾਉਂਦੇ ਆ, ਆਪਣੇ ਹੱਥੀਂ ਕਰਕੇ ਦਿਖਾਉਂਦੇ ਆ।
ਬਿਲਕੁਲ ਬਿਲਕੁਲ।
ਸੋ ਤੁਸੀਂ ਆਪਣੀ ਸੇਵਾ ਜ਼ਰੂਰ ਨਿਭਾਉਂਦੇ ਰਹੋ, ਸਾਥ ਦਿਓ, ਜੁੜੋ ਜ਼ਰੂਰ। ਨਿਸ਼ੁਲਕ ਸੇਵਾ ਚੱਲ ਰਹੀ ਹੈ, ਬਟ ਜੇ ਤੁਸੀਂ ਅ, ਮਾਇਆ ਰੂਪ ਦੇ ਵਿੱਚ ਜਿੰਨੀ ਸੇਵਾ ਪਾ ਦੋਗੇ, ਔਰ ਜਿਹੜੇ ਲੈਸ ਪ੍ਰਿਵਿਲੇਜ ਕਲਾਸ ਹੈ, ਜੋ ਬਿਲਕੁਲ ਨਹੀਂ ਮੋਢਾ ਲਾ ਸਕਦੇ ਜਾਂ ਨਹੀਂ ਕਰ ਸਕਦੇ, ਉਹਨਾਂ ਦੀ ਮ- ਸੇਵਾ ਦੇ ਵਿੱਚ ਅ, ਵਾਧਾ ਹੋ ਜਾਂਦਾ ਜੀ ਨਾ। ਤੁਹਾਡੇ ਤੋਂ ਇਹੀ ਉਮੀਦ ਕਰਦੇ ਹਾਂ, ਜ਼ਰੂਰ ਸਾਡੇ ਨਾਲ ਜੁੜੋ ਔਰ ਸਾਂਝੇ ਕਰੋ। ਸ਼ੇਰ ਸਿੰਘ, ਕੀ ਹਾਲ ਚਾਲ ਚੱਲ ਰਿਹਾ ਹੈ?
ਹਾਂਜੀ, ਬਹੁਤ ਵਧੀਆ ਵੀਰ ਜੀ।
ਸੇਵਾ ਠੀਕ ਚੱਲ ਰਹੀ ਹੈ?
ਵਧੀਆ ਚੱਲ ਰਹੀ ਬਿਲਕੁਲ ਹਾਂਜੀ ਹਾਂਜੀ।
ਹਾਂਜੀ, ਇੱਥੇ ਕਿਸੇ ਤਰੀਕੇ ਦੀ ਕੋਈ ਸ਼ਿਕਾਇਤ ਹੈ?
ਨਹੀਂ ਨਹੀਂ ਵੀਰ ਜੀ, ਕੋਈ ਸ਼ਿਕਾਇਤ ਨਹੀਂ। ਇੱਥੇ ਤਾਂ ਇੱਕ ਜਿੱਦਾਂ ਇੱਕ ਘਰ ਵਿੱਚ ਫੈਮਿਲੀ ਦੇ ਉਸ ਤਰ੍ਹਾਂ ਹੀ ਸਾਰਿਆਂ ਦਾ ਵਿਵਹਾਰ ਕੀਤਾ ਜਾਂਦਾ ਜੀ, ਬਹੁਤ ਸੋਹਣਾ ਜੀ।
ਜੀ ਹਾਂਜੀ, ਹੋਰ ਸਰ? ਅੱਛਾ ਹਾਂ, ਸ਼- ਹਰੀਸ਼ੰਕਰ, ਕਿਵੇਂ ਚੱਲਦਾ ਹੈ?
ਵਧੀਆ ਚੱਲ ਰਿਹਾ।
ਵਧੀਆ ਚੱਲ ਰਿਹਾ ਹੈ। ਸੰਗਤ ਦੇ ਸਹਿਯੋਗ ਦੇ ਨਾਲ ਚੱਲ ਪੈਂਦਾ। ਪਰਮਾਨੈਂਟ ਪੇਸ਼ੈਂਟ ਬਹੁਤ ਨੇ, ਹੱਥ ਨਹੀਂ ਚੱਲਦੇ, ਪੈਰ ਨਹੀਂ ਚੱਲਦੇ। ਪਲੀਜ਼ ਇਸ ਸੈਂਟਰ ਦੀ ਵਿਲੱਖਣਤਾ ਸਮਝਣ ਦੀ ਕੋਸ਼ਿਸ਼ ਕਰਿਓ। ਇੱਥੇ ਉਹ ਪੇਸ਼ੈਂਟ ਨੇ ਜੋ ਕਿ ਪਚਾਸੀ ਨੱਬੇ ਪਰਸੈਂਟ ਆਪਣੀ ਜ਼ਿੰਦਾ ਲਾਸ਼ ਢੋ ਰਹੇ ਹੈ। ਜਿਵੇਂ ਕਿ ਸ਼ੇਰ ਸਿੰਘ ਤੁਹਾਨੂੰ ਬਿਲਕੁਲ ਠੀਕ ਲੱਗ ਰਿਹਾ ਨਾ ਦੇਖਣ ਦੇ ਵਿੱਚ, ਲੇਕਿਨ ਪਚਾਸੀ ਨੱਬੇ ਪਰਸੈਂਟ ਸਰੀਰ ਨਹੀਂ ਚੱਲਦਾ। ਇਹ ਨ- ਸਰੀਰ ਨਾਲ ਢੋਣਾ ਜ਼ਿੰਦਾ ਲਾਸ਼। ਕਿਰਪਾ ਕਰਕੇ ਜ਼ਰੂਰ ਸਮਝਿਓ ਇਸ ਇਸ ਸਭ ਤੋਂ ਬੜੀ ਭਿਆਨਕ ਇੰਜਰੀ ਨੂੰ, ਸਾਡਾ ਸਾਥ ਜ਼ਰੂਰ ਦਿਓ। ਤੁਹਾਡੇ ਤੋਂ ਇਹੀ ਉਮੀਦ ਕਰਦੇ ਹਾਂ ਔਰ ਵੀਡੀਓ ਸਾਂਝੇ ਕਰਨ ਦੀ ਦੁਬਾਰਾ ਅਪੀਲ ਕਰਦੇ ਹਾਂ। ਬਹੁਤ ਇੰਪੋਰਟੈਂਟ ਸੇਵਾ ਹੈ। ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।